ਪਹਿਲਾਂ ਬਥੇਰੀਆਂ ਟਕੋਮੀਆਂ ਵਰਤ ਲੀਆਂ ਜੀ, ਪਦਾਨਾ ਪਾ ਲੀਆਂ, ਪਰ ਇਹਦੇ ਬਿਨਾ ਹੱਲ ਨਹੀਂ ਹੋਇਆ ਜੀ ਕੋਈ।
ਹਾਂਜੀ ਹਾਂਜੀ।
ਹੋਇਆ ਨਹੀਂ ਗੁਜ਼ਾਰਾ ਇਹ ਤੋਂ ਬਿਨਾ, ਇਹ ਤੋਂ ਬਿਨਾ ਹੋਇਆ ਨਹੀਂ ਗੁਜ਼ਾਰਾ।
ਹਾਂਜੀ ਹਾਂ, ਹਾਂਜੀ ਹਾਂ।
ਇਹ ਸੁੰਡੀ ਵਾਸਤੇ CI staff ਆ, ਇਹ ਸੁੰਡੀ ਨੂੰ ਰਿਮਾਂਡ ਤੇ ਲੈ ਕੇ ਚੱਲਦੀ ਆ। ਟੀ-ਸ਼ਰਟ ਵੀ ਬਾਈ ਦੀ ਖੱਟੀ ਆ, ਇਹੀ ਜੀ ਗੱਲ ਨਹੀਂ, ਲੀਟਰ ਦਾ ਰੰਗ ਵੀ ਖੱਟਾ।
590 ਰੁਪਏ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਮੱਝਾਂ ਗਾਵਾਂ ਦੀ ਪਸ਼ੂਆਂ ਦੀ ਵੀਡੀਓ ਅਕਸਰ ਆਪਾਂ ਚੈਨਲ ਤੇ ਬਣਾਉਂਦੇ ਰਹਿੰਦੇ ਹਾਂ, ਪਰ ਕਿਸਾਨਾਂ ਦੇ ਰਿਲੇਟਡ ਅੱਜ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਇੱਕ, ਜਿਵੇਂ ਕਹਿ ਲਈਏ ਵੀ ਸੀਜ਼ਨ ਹੈ, ਕੀੜੇ ਮਾਰ ਦਵਾਈਆਂ ਜਾਂ ਗੱਲ ਕਰ ਲਿਓ ਖਾਦ ਤੋਂ ਲਾ ਕੇ ਬੀਜਾਂ ਤੋਂ ਲਾ ਕੇ ਇਸ ਸੱਜਣ ਕੋਲੇ ਪਹੁੰਚੀਆਂ। ਇੱਕ ਸ਼ਾਪ ਤਾਂ ਬਾਈ ਦੀ ਹੈਗੀ ਆ ਉਰੇ ਪਿੰਡ ਧੌਲਾ, ਗੁਰਦੁਆਰਾ ਅੜੀਸਰ ਸਾਹਿਬ ਤੋਂ ਨਾ ਉਸੇ ਰੋਡ ਤੇ ਸਹੀ 3 ਕਿਲੋਮੀਟਰ ਦੀ ਦੂਰ ਬਾਈ ਦੀ ਦੁਕਾਨ ਆ। ਤੇ ਜੇ ਗੱਲ ਕਰ ਲਈਏ ਸੱਜਣੋ, ਇੱਕ ਦੁਕਾਨ ਹੈਗੀ ਆ ਇਹ ਸੱਜਣਾ ਦੀ ਬਰਨਾਲੇ 94 ਨੰਬਰ। ਉਰੇ ਜਿੰਨਾ ਵੀ ਤੁਹਾਨੂੰ ਸਮਾਨ ਮਿਲੂਗਾ, ਜਿਹੜੀਆਂ ਵੀ ਚੀਜ਼ਾਂ ਮਿਲਣਗੀਆਂ ਉਹ ਮਿਲਣਗੀਆਂ ਥੋਕ ਰੇਟ ਤੇ, ਬਾਕੀ ਮਿਲਣਗੀਆਂ ਵੀ ਰੀਜਨਲ, ਬਿੱਲ ਵੀ ਬਾਈ ਹੋਰੀ ਦੇਣਗੇ ਕੱਟ ਕੇ, ਤੇ ਰੀਜਨਲ ਦੀ ਨਾਲ ਜੇ ਗੱਲ ਕਰ ਲਾਂ ਸੱਜਣੋ, ਗਾਰੰਟੀ ਵੀ ਦੇਣਗੇ। ਤੇ ਬਾਕੀ ਆ ਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਕੱਲੀ ਕੱਲੀ ਦਵਾਈ ਆ ਜਿਹੜੀ, ਕੱਲੀ ਕੱਲੀ ਚੀਜ਼ ਆ, ਉਹਦੇ ਬਾਰੇ ਸੱਜਣ ਤੋਂ ਜਾਣਕਾਰੀ ਲੈਣੇ ਆ। ਹੋਰ ਬਾਈ ਕੀ ਹਾਲ ਚਾਲ ਹੈ?
ਵਧੀਆ ਬਾਈ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ। ਨਾਮ ਦੱਸ ਦਿਓ ਆਪਣਾ।
ਬਾਈ ਜੀ ਮੇਰਾ ਨਾਮ ਕੁਲਵਿੰਦਰ ਸਿੰਘ ਰਾਜੂ ਹੈ ਜੀ, ਪਿੰਡ ਮੇਰਾ ਧੌਲਾ ਜੀ, ਤੇ ਮੋਬਾਈਲ ਨੰਬਰ ਮੇਰਾ ਹੈਗਾ 98720 93220 ਜੀ।
ਆ ਜਿਵੇਂ ਸੱਜਣੋ ਤੁਹਾਨੂੰ ਬਾਹਰ ਦੱਸਿਆ ਮੈਂ ਵੀ ਇੱਕ ਸ਼ਾਪ ਤਾਂ ਬਾਈ ਹੋਰਾਂ ਦੀ ਆ ਗਈ ਧੌਲੇ, ਗੁਰਦੁਆਰਾ ਅੜੀਸਰ ਸਾਹਿਬ ਤੋਂ ਪੂਰੇ 3 ਕਿਲੋਮੀਟਰ ਦੇ ਆ ਸੱਜੇ ਹੱਥ ਉਸੇ ਰੋਡ ਤੇ ਆ ਬਾਈ, ਹਨਾ?
ਹਾਂਜੀ ਵੀਰ ਜੀ, ਹਾਂਜੀ
ਹਾਂ, ਇੱਕ ਸ਼ਾਪ ਆ ਗਈ ਇਹ ਸੱਜਣਾ ਦੀ ਬਰਨਾਲੇ ਸ਼ਹਿਰ 'ਚ, ਉਹ 94 ਨੰਬਰ ਆ ਬਾਈ।
ਹਾਂਜੀ। ਬਰਨਾਲੇ ਆਪਣੇ ਬਾਈ ਜੀ 94 ਨੰਬਰ ਆ, ਮੇਨ ਦਾਣਾ ਮੰਡੀ ਦੇ ਵਿੱਚ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਮੇਨ ਰੋਡ ਤੇ ਆ। ਧੌਲਾ ਫਰਟੀਲਾਈਜ਼ਰ ਦੇ ਨਾਮ ਤੇ ਆਪਣੀ ਦੁਕਾਨ ਦਾ ਨਾਮ ਹੈ ਜੀ।
ਠੀਕ ਹੈ ਗੱਲ। ਤੇ ਬਾਕੀ ਜਿਹੜੇ ਸੱਜਣ ਤਾਂ ਇੱਥੇ ਤੋਂ ਸਮਾਨ ਖਰੀਦਣਾ ਚਾਹੁੰਦੇ ਨੇ, ਬਾਈ ਕੋਲੇ ਧੌਲੇ ਆ ਸਕਦੇ ਨੇ, ਤੇ ਜਿਹੜੇ ਸੱਜਣਾ ਨੂੰ ਪੈਂਦਾ ਬਰਨਾਲਾ ਏਰੀਆ ਨੇੜੇ, ਉਹ ਆ ਸਕਦੇ ਨੇ ਸੱਜਣੋਂ ਬਰਨਾਲੇ ਦਾਣਾ ਮੰਡੀ 'ਚ ਬਾਈ, ਹਨਾ?
ਹਾਂਜੀ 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 ਹਾਂਜੀ।
ਆ ਦਵਾਈਆਂ ਦਾ ਕੰਮ ਆ, ਖਾਦ ਬੀਜ ਦਾ ਵੀ ਕੰਮ ਆ ਨਾਲ, ਤੇ ਸਾਰੀ ਚੀਜ਼ ਮਿਲੂਗੀ ਗਰੰਟੀ ਨਾਲ, ਨਾਲ ਮਿਲੂਗਾ ਪੱਕਾ ਬਿੱਲ ਤੇ ਉਸ ਚੀਜ਼ ਦੀ ਗਰੰਟੀ ਮਿਲੂਗੀ ਰੀਜਨਲ ਹੋਣ ਦੀ। ਤੇ ਬਾਕੀ ਦੋ ਸੱਜਣ ਆਏ ਵੀ ਹੋਏ ਨੇ, ਜਿਹੜੀ ਦਵਾਈ ਇਹਨਾਂ ਨੇ ਵਰਤੀ ਆ, ਸੁੰਡੀ ਵਾਲੀ ਦਵਾਈ ਆ, ਉਹਦੇ ਬਾਰੇ ਵੀ ਬਾਈਆਂ ਤੋਂ ਜਾਣਕਾਰੀ ਲਵਾਂਗੇ। ਪਹਿਲਾਂ ਬਾਈ ਨਾਲ ਕਰਾਉਂਦੇ ਆ ਗੱਲਬਾਤ। ਕੱਲੀਆਂ ਕੱਲੀਆਂ ਜਿਵੇਂ ਸੀਜ਼ਨ ਵਾਲੀਆਂ ਦਵਾਈਆਂ ਨੇ ਉਹ ਆਪਾਂ ਦਿਖਾਵਾਂਗੇ, ਕੰਪਨੀਆਂ ਵੀ ਬਾਈ ਦਿਖਾ ਦੂਗਾ, ਤੇ ਨਾਲ ਨਾਲ ਵੀਡੀਓ 'ਚ ਸੱਜਣੋਂ ਰੇਟ ਵੀ ਬਾਈ ਦੱਸੂਗਾ। ਕਿਹੜੀ ਤੋਂ ਸਟਾਰਟ ਕਰੀਏ ਬਾਈ ਫਿਰ?
ਬਾਈ ਜੀ ਹੁਣ ਆਪਾਂ ਫਿਲਹਾਲ ਤਾਂ ਜਿੰਨੀਆਂ ਕੋਈ 5-10 ਪ੍ਰੋਡਕਟ ਜਿਹੜੇ ਹੁਣ ਚੱਲਣੇ ਆ ਸਟਾਰਟਿੰਗ ਦੇ ਵਿੱਚ ਜ਼ਿਮੀਂਦਾਰ ਭਰਾਵਾਂ ਨੂੰ ਲੋੜ ਪੈਣੀ, ਉਹਦੇ ਬਾਰੇ ਦੱਸਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਆਪਾਂ ਸਮੇਂ ਦੇ ਅਨੁਸਾਰ ਜਿਵੇਂ ਜਿਵੇਂ ਲੋੜ ਪਊ ਰੇਟ ਆਪਾਂ ਪਾਈ ਚੱਲਿਆ ਕਰਾਂਗੇ।
ਹਾਂ, ਜਿਹੜੀਆਂ ਜਿਹੜੀਆਂ ਜੇ ਗੱਲ ਕਰ ਲਈਏ ਕਣਕ ਵਾਲੀਆਂ ਆਉਣਗੀਆਂ, ਸਿਆਲ ਚ ਆਉਣਗੀਆਂ, ਉਹਨਾਂ ਦਾ ਰੁੱਤ ਦੇ ਹਿਸਾਬ ਨਾਲ।
ਹਾਂਜੀ, ਨਹੀਂ ਜਿੱਦਾਂ ਹੁਣ ਝੋਨੇ ਤੇ ਸੁੰਡੀ ਵਾਸਤੇ ਤੋਂ ਬਾਅਦ ਪੈਣੀ ਹੈ ਜੀ, ਜਿਵੇਂ ਹੁਣ ਸਟਾਰਟਿੰਗ ਪਟੀਲਾ ਪੈਣੀ ਹੈ, ਕਲੋਰੋ ਪੈਣੀ ਹੈ, ਜਿੰਕ ਪੈਣਾ ਜੀ, ਜਾਂ ਖੱਬਲ ਵਾਲੀਆਂ ਪੈਣੀਆਂ, ਜੋ ਵੀ ਪੈਣੀਆਂ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ।
ਹਾਂਜੀ, ਠੀਕ ਹੈ, ਹਾਂਜੀ ਹਾਂਜੀ, ਠੀਕ ਹੈ ਗੱਲ।
ਹਾਂਜੀ
ਤੇ ਬਾਕੀ ਇੱਕ ਬਾਈ ਹੋਰਾਂ ਦਾ WhatsApp group ਵੀ ਆ ਬਾਈ, ਹਨਾ?
ਹਾਂਜੀ ਹਾਂਜੀ।
ਉਹ ਕਿਹੜੇ ਨੰਬਰ ਤੇ ਚੱਲਦਾ?
ਇਹੀ ਨੰਬਰ ਜਿਹੜਾ ਆਪਾਂ ਦਿੱਤਾ ਜੀ 98720 93220 ਜੀ, ਇਸ ਨੰਬਰ ਤੇ ਆਪਣਾ ਗਰੁੱਪ ਚੱਲਦਾ ਹੈ, ਫਾਰਮਰ ਫਰੈਂਡਸ ਗਰੁੱਪ ਧੌਲਾ ਦੇ ਨਾਮ ਤੇ।
ਹਾਂਜੀ, ਠੀਕ ਹੈ। ਉਹ ਬਾਈ ਨਾਲ ਸੱਜਣੋ ਗਰੁੱਪ 'ਚ ਵੀ ਐਡ ਹੋ ਸਕਦੇ ਹੋ, ਤੇ ਬਾਈ ਤੋਂ ਯਾਰ ਡੀਪਲੀ ਜਾਣਕਾਰੀ ਵੀ ਉਹ 'ਚ ਲੈ ਸਕਦੇ ਹੋ।
ਉਹਦੇ 'ਚ ਆਪਾਂ ਸਮੇਂ ਸਮੇਂ ਅਨੁਸਾਰ ਬਾਈ ਜੀ ਜਾਣਕਾਰੀ ਦਿੰਦੇ ਵੀ ਰਹਿੰਦੇ ਆ।
ਠੀਕ ਹੈ ਜੀ,
ਜੇ ਕਿਸੇ ਨੂੰ ਕੋਈ ਪ੍ਰੋਬਲਮ, ਜਿਵੇਂ ਹੁਣ ਅੱਜ ਕੱਲ੍ਹ ਮੱਕੀ ਹੈ, ਕੋਈ ਮੱਕੀ 'ਚ ਪ੍ਰੋਬਲਮ ਆ ਜਾਂ ਕਿਸੇ ਦੀ ਕੋਈ ਪਨੀਰੀ 'ਚ ਪ੍ਰੋਬਲਮ ਹੈ ਜੀ, ਹੁਣ ਬੀਜੀ ਹੈ, ਉਹ ਸਾਰੀ ਜਾਣਕਾਰੀ ਦਿੰਦੇ ਰਹਿੰਦੇ ਜੀ ਆਪਾਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਗੱਲ।
ਹਾਂਜੀ
ਹਾਂ ਵੀ ਉਹਦੇ 'ਚ ਯਾਰ ਤੁਹਾਡੀ ਜਾਣਕਾਰੀ 'ਚ ਵੀ ਵਾਧਾ ਹੋਊਗਾ, ਤੇ ਤੁਸੀਂ ਜੇ ਮੈਂ ਗੱਲ ਕਰ ਲਾਂ ਯਾਰ ਲੁੱਟੂ ਟੋਲੇ ਤੋਂ ਵੀ ਬਚ ਸਕਦੇ ਹੋ।
ਜੀ।
ਜੇ ਮੈਂ ਗੱਲ ਕਰ ਲਾਂ ਤੁਹਾਨੂੰ ਸਮੇਂ ਸਿਰ ਬਾਈ ਸਹੀ ਜਾਣਕਾਰੀ ਦੇਊਗਾ।
ਬਿਲਕੁਲ ਜੀ, ਬਿਲਕੁਲ ਜੀ।
ਆ ਕਿਹੜੀ ਦਵਾਈ ਤੋਂ ਸਟਾਰਟ ਕਰੀਏ ਫਿਰ?
ਸਭ ਤੋਂ ਪਹਿਲਾਂ ਬਾਈ ਜੀ ਆਪਾਂ ਚੱਲਦੇ ਹਾਂ ਜਿਹੜੀ ਹੁਣ ਝੋਨੇ 'ਚ ਪਟੀਲਾ ਪੈਣੀ ਹੈ ਜੀ ਕੱਖਾਂ ਵਾਸਤੇ।
ਕੱਖਾਂ ਵਾਲੀ।
ਹਾਂਜੀ, ਆਹ ਪਟੀਲਾ ਦਵਾਈ ਹੈ ਜੀ।
ਇਹ ਪੈਕਿੰਗ ਕਿੰਨੇ ਦੀ ਆ?
ਇਹ 5 ਲੀਟਰ ਦੀ ਪੈਕਿੰਗ ਹੈ ਜੀ, ਇਹ 1 ਲੀਟਰ ਦੀ ਪੈਕਿੰਗ ਹੈ ਜੀ।
ਹਾਂਜੀ, ਇਹ 1 ਲੀਟਰ ਦੀ ਆ।
ਹਾਂਜੀ, ਇਹ ਅੱਧਾ ਲੀਟਰ ਮਤਲਬ ਕਿੱਲੇ ਤੇ ਪੈਂਦੀ ਹੈ ਜੀ।
ਠੀਕ ਹੈ ਜੀ।
ਜਿਹੜਾ ਹੁਣ ਇਹਦਾ ਰੇਟ ਆ ਬਾਈ ਜੀ, ਇਹਦਾ 1 ਲੀਟਰ ਦਾ ਜਿਹੜਾ ਰੇਟ ਆ ਜੀ ਉਹ 395 ਰੁਪਏ ਹੈ ਜੀ 1 ਲੀਟਰ ਆਪਣੀ ਸ਼ਾਪ ਤੇ ਜੀ।
ਹਾਂਜੀ, ਆਪਣੀ ਸ਼ਾਪ ਤੇ। ਠੀਕ ਹੈ ਜੀ।
5 ਲੀਟਰ ਦੀ ਪੈਕਿੰਗ ਜਿਹੜੀ 390 ਰੁਪਏ ਪਊ ਜੀ।
ਠੀਕ ਹੈ ਜੀ।
ਹਾਂਜੀ
ਉਹਦੇ ਚ ਮੰਨ ਲਓ ਵੀ ਆਪਾਂ ਨੂੰ ਹੋਰ ਵੀ ਫਾਇਦਾ ਹੋ ਜੂ 5 ਲੀਟਰ ਵਾਲੀ ਚ।
ਹਾਂਜੀ ਹਾਂਜੀ, 5 ਰੁਪਏ ਦਾ।
ਇਹ ਤੋਂ ਵੱਡੀ ਤਾਂ ਨਹੀਂ ਆਉਂਦੀ ਇਹਦੀ ਪੈਕਿੰਗ?
ਨਹੀਂ ਜੀ, ਇਸ ਤੋਂ ਵੱਡੀ ਨਹੀਂ ਜੀ।
ਅੱਛਾ, 5 ਲੀਟਰ ਚ ਹੀ ਆਉਂਦੀ ਆ।
ਜੀ ਜੀ ਜੀ
ਠੀਕ ਹੈ ਗੱਲ ਵੀ ਇਹਦਾ ਰੇਟ ਸੱਜਣੋ ਇੱਕ ਗੱਲ ਤੁਹਾਨੂੰ ਹੋਰ ਆਖੂੰਗਾ ਮੈਂ ਵੀ ਮਾਰਕੀਟ ਦੇ ਵਿੱਚ ਤੁਸੀਂ ਯਾਰ ਪਹਿਲਾਂ ਚਾਹੇ ਪਤਾ ਕਰ ਲਿਓ ਇਹ ਚੀਜ਼ਾਂ ਦੇ ਰੇਟ, ਜਿੰਨੀਆਂ ਚੀਜ਼ਾਂ ਬਾਈ ਕੋਲੇ ਲੈਣ ਆਉਂਗੇ ਹਨਾ, ਆ ਮਾਰਕੀਟ 'ਚ ਰੇਟ ਪਤਾ ਕਰਕੇ ਤੇ ਫੇਰ ਬਾਈ ਵਾਲੇ ਰੇਟਾਂ ਨਾਲ ਰੇਟ ਬਣਾ ਕੇ ਦੇਖਿਓ ਵੀ ਕਿੱਥੋਂ ਤੁਹਾਨੂੰ ਚੀਜ਼ ਰੀਜਨਲ ਮਿਲਦੀ ਹੈ ਤੇ ਮੇਨ ਗੱਲ ਹੈ ਮਾਰਜਨ 'ਚ ਮਿਲਦੀ ਆ।
ਜੀ ਜੀ। ਬਾਕੀ ਬਾਈ ਜੀ ਕੋਈ ਵੀ ਚੀਜ਼ ਆਪਾਂ ਦੇਵਾਂਗੇ ਓਰੀਜਨਲ ਦੀ ਗਾਰੰਟੀ ਹੋ, ਪੱਕਾ ਬਿੱਲ ਦੇਵਾਂਗੇ ਬਾਈ ਜੀ, ਉਹ ਆਪਾਂ ਚੈਲੰਜ ਨਾਲ ਕਹਿ ਸਕਦੇ, ਆਪਣੀ ਗਾਰੰਟੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਰੇਟ ਤਾਂ ਚਲੋ ਠੀਕ ਹੈ ਪਰ ਚੀਜ਼ ਦੀ ਵੀ ਗਾਰੰਟੀ ਹੋ ਜੀ।
ਹਾਂਜੀ, ਹਾਂ ਰੇਟ ਦਾ ਵੀ ਫਰਕ ਹੋਊਗਾ ਨਾ।
ਹਾਂਜੀ, ਇੱਕ ਬਾਈ ਜੀ ਆਹ ਪਟੀਲਾ, ਇਹਨੂੰ 37% ਕਹਿੰਦਾ, ਰੇਸਲੇ ਵਾਹਨ ਦੇ ਵਿੱਚ ਪੈਂਦੇ ਜਿੱਥੇ ਪਾਣੀ ਘੱਟ ਖੜਦਾ ਜੀ।
ਠੀਕ ਹੈ ਜੀ।
ਇਹ 5 ਕਿੱਲਿਆਂ ਦਾ ਗੇਲਣਾ ਜੀ, ਆਹ 600 ਗ੍ਰਾਮ ਪੈਂਦਾ 1 ਏਕੜ ਦੇ ਜੀ।
ਠੀਕ ਹੈ। ਠੀਕ ਹੈ ਜੀ।
ਜਿਹੜਾ ਬਾਈ ਜੀ ਇਹਦਾ ਰੇਟ ਹੈ 600 ਜੇ ਗ੍ਰਾਮ ਚ ਆਪਾਂ ਲਈਏ 205 ਰੁਪਏ ਕਿੱਲਾ ਪਊ ਜੀ।
ਹਾਂਜੀ। ਹਾਂਜੀ,
ਜੇ ਆਹ ਲੈਣੀ ਆ ਜੀ ਆਪਾਂ 3 ਲੀਟਰ ਦੇ ਵਿੱਚ ਤਾਂ 990 ਰੁਪਏ ਦਾ ਗਿੱਲਣ ਪਊਗਾ ਜੀ ਇਹਦਾ।
ਇਹ ਕਿੰਨੇ ਦੀ ਪੈ ਗਈ ਫਿਰ?
ਇਹ 5 ਕਿੱਲਿਆਂ ਦੀ ਤੁਸੀਂ ਵੰਡ ਲਓ 990 ਨੂੰ 5 ਜੀ, ਇਹਦੇ ਨਾਲੋਂ ਮਤਲਬ 5 ਰੁਪਏ ਘੱਟ ਪਊ, 1000 ਰੁਪਏ ਇਹਦੇ ਨਾਲੋਂ ਘੱਟ ਪਊ ਜੀ, ਪੈਕਿੰਗ ਦਾ ਫਰਕ ਹੈ ਜੀ।
ਅੱਛਾ, ਇਹਦੇ ਨਾਲੋਂ ਘੱਟ ਪੈ ਜੂਗੀ। ਠੀਕ ਆ।
ਉਸ ਤੋਂ ਬਾਅਦ ਆ ਗਈ ਬਾਈ ਜੀ ਕਲੋਰੋ ਹਰ।
ਹਾਂ, ਇਹਦਾ ਯੋਗਦਾਨ ਵੀ ਚੰਗਾ ਹੁੰਦਾ ਹਨਾ, ਇਹਦਾ ਯੋਗਦਾਨ ਵੀ ਚੰਗਾ ਹੁੰਦਾ ਬਾਈ, ਇਹ ਅਸੀਂ ਵੀ ਪਾਉਂਦੇ ਹੁੰਦੇ ਆ ਰੂਟੀਨ ਦੇ ਵਿੱਚ।
ਹਾਂਜੀ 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 ਜੀ ਜੀ।
ਇਹਦੇ ਨਾਲ ਮੇਰਾ ਖਿਆਲ ਆ ਝੋਨਾ ਕਾਲਾ ਵੀ ਹੁੰਦਾ ਬਾਈ ਹਨਾ।
ਇਹ ਸਿਉਂਖ ਵਾਸਤੇ ਹੈ, ਬਾਕੀ ਤੋਰਨ ਦਾ ਜੀ। ਇਹ 5 ਲੀਟਰ ਪੈਕਿੰਗ ਦੇ ਵਿੱਚ 1 ਲੀਟਰ ਕਿੱਲੇ ਪੈਂਦੇ, ਇਹ ਲੀਟਰ ਪੈਕਿੰਗ ਦੇ ਵਿੱਚ ਵੀ ਹੈ ਜੀ।
ਠੀਕ ਹੈ, ਇਹ 1 ਲੀਟਰ ਹੈ ਕਿੱਲੇ ਦਾ।
ਹਾਂਜੀ, ਇਹ ਇੱਕ ਧਨੂਕਾ ਕੰਪਨੀ ਦੀ ਹੈ ਜੀ, ਬ੍ਰਾਂਡ ਹੈ, ਬਿਲਕੁਲ ਨਵਾਂ ਮਾਲ ਹੈ।
ਹਾਂਜੀ। ਠੀਕ ਹੈ ਜੀ।
ਇਹਦਾ 1 ਲੀਟਰ ਦਾ ਰੇਟ ਹੈਗਾ ਜੀ 275 ਰੁਪਏ, 5 ਲੀਟਰ ਦਾ ਰੇਟ ਹੈਗਾ ਜੀ 1350 ਰੁਪਏ, ਯਾਨੀ ਕਿ 270 ਕੁ ਤਕਰੀਬਨ ਪੈ ਗਿਆ ਜੀ।
ਹਾਂਜੀ। ਠੀਕ ਹੈ ਜੀ। ਆ ਉਹੀ ਗੱਲ ਮੈਂ ਤੁਹਾਨੂੰ ਫੇਰ ਆਖੂੰਗਾ ਵੀ ਮਾਰਕੀਟ 'ਚ ਵੀ ਤੁਸੀਂ ਰੇਟ ਪਤਾ ਕਰ ਲਿਓ, ਫੇਰ ਬਾਈ ਤੋਂ ਲੈ ਜਿਓ ਆ ਕੇ, ਫਿਰ ਤੁਹਾਨੂੰ ਰੇਟ ਦਾ ਯਾਰ ਪਤਾ ਲੱਗ ਜਾਊ।
ਠੀਕ ਹੈ ਜੀ।
ਆਪਾਂ ਐ ਕਹਿ ਨਹੀਂ ਸਕਦੇ ਵੀ ਕਿਹੜਾ ਦੁਕਾਨਦਾਰ ਕਿੰਨੇ ਦੀ ਲਾਉਂਦਾ ਹਨਾ, ਕਿਹੜਾ ਕਿੰਨੇ ਦੀ ਲਾਉਂਦਾ।
ਆਹ ਬਾਈ ਜੀ ਆਉਂਦੀ ਆ ਖੱਬਲ ਵਾਸਤੇ ਫੈਰੀਓ, ਜਿਵੇਂ ਪਹਿਲਾਂ ਨਾ ਰਾਉਂਡ ਅਪ ਆਉਂਦੀ ਸੀ, ਉਹ ਹੁਣ ਮਤਲਬ ਬੰਦ ਹੋ ਗਈ ਪੰਜਾਬ ਦੇ ਵਿੱਚ।
ਅੱਛਾ ਜੀ। ਹਾਂਜੀ ਹਾਂਜੀ।
ਹੁਣ ਆਮ ਜ਼ਿਮੀਂਦਾਰ ਨੂੰ ਕਹਿੰਦਾ ਬਾਈ ਜੀ ਖੱਟਾ ਜਿਹਾ ਲੀਟਰ ਦੇ ਖੱਬਲ ਵਾਲਾ, ਇਹ ਬਾਈ ਜੀ ਉਹ ਆ ਫੈਰੀਓ।
ਅੱਛਾ, ਇਹ ਉਹ ਖੱਟਾ ਜਿਹਾ ਲੀਟਰ ਆ।
ਹਾਂਜੀ, ਸਵਾਲ ਕੰਪਨੀ ਦੀ ਹੈ ਜੀ। ਇਹਦਾ ਰੇਟ ਆ ਬਾਈ ਜੀ 590 ਰੁਪਏ,
ਟੀ-ਸ਼ਰਟ ਵੀ ਬਾਈ ਦੀ ਖੱਟੀ ਆ, ਇਹੀ ਜੀ ਗੱਲ ਨਹੀਂ, ਲੀਟਰ ਦਾ ਰੰਗ ਵੀ ਖੱਟਾ।
590 ਰੁਪਏ। ਹਾਂਜੀ ਹਾਂਜੀ, 590, 590 ਜੀ।
ਇਹ 590 ਦਾ ਆ। ਇਹ ਖੱਬਲ ਵਾਲੀ ਆ ਗਈ ਹੈ ਨਾ,
ਹਾਂਜੀ, ਉਸ ਤੋਂ ਬਾਅਦ ਬਾਈ ਜੀ ਆ ਗਈ ਤੁਰਤ ਵਾਲੀ, ਜਿਵੇਂ 100 ਗ੍ਰਾਮ ਦੀ ਢੋਲੀ 'ਚ ਆਪਾਂ ਪਾ ਕੇ ਤੁਰਤ ਤੇ ਛਿੜਕ ਦਿੰਦੇ ਆ ਜੀ ਕਰਦੀ, ਇਹ ਵੀ ਖੱਬਲ ਤੋਂ ਕੰਮ, ਇਹਨੂੰ ਝਟਪਟ ਵੀ ਕਹਿੰਦੇ, ਜਿਵੇਂ ਆਲੂਆਂ ਦੀ ਬੱਲਾਂ ਤੇ ਲੋਕ ਪਾਉਂਦੇ ਆ ਜਾਂ ਸਾਰਾ ਕੁਝ ਕਰਦੇ ਆ ਜੀ।
ਤੁਰ ਤੇਲ ਟਾ ਦਿੰਦੀ ਆ। ਹਾਂਜੀ ਹਾਂਜੀ।
ਇਹਦਾ ਰੇਟ ਹੈਗਾ ਬਾਈ ਜੀ ਆਪਣਾ 290 ਰੁਪਏ,
ਅੱਛਾ, ਇਹ ਜੇ ਆਪਾਂ ਗੱਲ ਕਰੀਏ ਜਿਵੇਂ ਆਲੂ ਦਾ ਉੱਤੋਂ ਹਾਂ ਬੇਲ ਜੀ ਮਚਾ, ਉਹ ਚ ਵੀ ਕੰਮ ਆਉਂਦੀ ਆ।
ਬੇਲ ਮਚਾਉਣ ਵਾਸਤੇ। ਹਾਂਜੀ, ਜਾਂ ਜਿਵੇਂ ਹੁਣ ਕਿਸੇ ਨੇ ਜ਼ਿਮੀਂਦਾਰ ਨੇ ਕੋਈ ਤੁਰਤ ਵਾਸਤੇ ਕਰਨੀ ਹੈ ਜੀ, ਤੁਰਤ ਵਾਲੀ ਕਹਿੰਦੇ ਨੇ ਇਹਨੂੰ।
ਹਾਂਜੀ, ਆ ਉਹ ਸੱਜਣਾ ਵਾਸਤੇ ਯਾਰ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਖੱਬਲ ਹੋ ਗਿਆ ਜਿਆਦੇ ਵੱਡਾ ਹਨਾ, ਜਿਆਦੇ ਵੱਡਾ ਹੋ ਜਾਂਦਾ ਵੀ ਇੱਕੋ ਦਮ ਜਿਹੜੀ ਆਹ ਦਵਾਈ ਆ ਵੀ ਇੱਕੋ ਦਮ ਨਹੀਂ ਮਾਰਦੀ ਹਨਾ, ਕਈ ਦਿਨਾਂ 'ਚ ਕੰਮ ਕਰਦੀ ਆ।
ਹਾਂ, ਇਹਨੂੰ ਤੁਰਤ ਵਾਲੀ ਕਹਿੰਦੇ ਆ ਜੀ।
ਇਹ ਨਾਲ ਦੀ ਨਾਲ ਉਲਟਾ ਦੂਗੀ ਤੇ ਉਦੋਂ ਬਾਅਦ ਤੁਸੀਂ ਆਹ ਕਰ ਸਕਦੇ ਹੋ ਕਈ ਦਿਨਾਂ ਬਾਅਦ।
ਹਾਂਜੀ ਹਾਂਜੀ, ਇਚੀਬਾਨ ਕੰਪਨੀ ਦੀ ਬ੍ਰਾਂਡ ਹੈ ਜੀ, ਨਵਾਂ ਮਾਲ ਹੈ, 290 ਰੁਪਏ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਬਾਈ ਜੀ ਮੋਨੋ। ਇਹਦੇ ਬਾਰੇ ਸਾਰੇ ਹੀ ਜਾਣਦੇ ਆ ਜੀ, ਕੌਣ ਨਹੀਂ ਜਾਣਦਾ, ਬੱਚਾ ਬੱਚਾ ਜਾਂਦਾ।
ਹਾਂਜੀ, ਹਾਂ, ਮੋਨੋ ਬਾਰੇ ਤਾਂ ਸੱਜਣ ਜਾਣਦੇ ਨੇ।
495 ਰੁਪਏ ਦਾ ਲੀਟਰ ਪਊਗਾ ਜੀ ਮੋਨੋ ਦਾ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਬਾਈ ਜੀ ਸਟੰਪ ਕਹਿੰਦੇ ਆ, ਜਿਵੇਂ ਝੋਨੇ ਦੀ ਸਿੱਧੀ ਬਿਜਾਈ ਤੇ ਪਹਿਲਾਂ ਆਪਾਂ ਕਰਦੇ ਆ ਜਾਂ ਕੋਈ ਪਿਆਜ਼ ਦੀ ਖੇਤੀ ਤੇ ਆਪਾਂ ਕਰਦੇ ਆ, ਪਹਿਲਾਂ ਕਰਦੇ ਆ, ਕੱਖ ਹਰੇ ਹੋਣ ਤੋਂ ਪਹਿਲਾਂ ਸਬਜ਼ੀਆਂ ਤੇ ਕਰਦੇ ਆ, ਕਿਸੇ ਤੇ ਵੀ ਕਰਦੇ ਆ, ਸਟੰਪ ਕਹਿੰਦੇ ਆ ਬਾਈ ਇਹਨੂੰ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ 1 ਏਕੜ ਦੀ ਹੈ ਜੀ ਇਹ।
ਅੱਛਾ ਜੀ,
ਹਾਂਜੀ, ਮਤਲਬ ਜਿਹੜੀ ਧਰਤੀ ਨੂੰ ਪੀਲਾ ਜਿਹਾ ਕਰ ਦਿੰਦੀ ਹੈ ਪਹਿਲਾਂ ਛਿੜਕਣ ਵੇਲੇ।
ਅੱਛਾ ਜੀ।
ਠੀਕ ਹੈ ਜੀ। ਇਹਦਾ ਰੇਟ ਹੈ ਜੀ 380 ਰੁਪਏ ਕਿੱਲਾ ਜੀ।
ਇੱਕ ਕਿੱਲਾ 380 ਰੁਪਈਆਂ ਦਾ।
ਹਾਂਜੀ ਹਾਂਜੀ ਹਾਂਜੀ, ਇਹ 38.7 ਵਾਲੀ ਹੈ ਜੀ, ਇੱਕ 30% ਆਉਂਦੀ ਹੈ, ਇਹ ਉਦੋਂ ਉੱਪਰ 38.7 ਹੈ ਜੀ।
ਹਾਂਜੀ, ਠੀਕ ਹੈ ਜੀ। ਇਹਦੀਆਂ ਪਾਵਰਾਂ ਵੱਧ ਨੇ ਉਹਦੇ ਨਾਲ ਥੋੜ੍ਹੀਆਂ ਜਿਹੀਆਂ।
ਹਾਂਜੀ ਹਾਂਜੀ, ਇਹਦਾ 380 ਰੁਪਏ ਰੇਟ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਬਾਈ ਜੀ 1263।
ਹਾਂਜੀ
ਬੱਚਾ ਬੱਚਾ ਜਾਣਦਾ ਇਹਨੂੰ, ਫੰਗੀ ਸਾਈਡ ਹੈ, ਝੋਨੇ ਤੇ ਵੀ ਖਾਦ ਦੇ ਵਿੱਚ ਮਿਲਾ ਕੇ ਪੈਂਦਾ, ਸਬਜ਼ੀਆਂ ਤੇ ਵੀ ਪੈਂਦਾ, ਸਾਰੇ ਕਿਤੇ ਪੈਂਦਾ ਜੀ ਇਹ, ਸਾਰੇ ਕਿਤੇ ਪੈਂਦਾ ਜੀ।
ਹਾਂਜੀ, ਤਕਰੀਬਨ ਤਕਰੀਬਨ ਸਾਰੇ ਕਿਤੇ ਕੰਮ ਕਰਦਾ ਜਿੱਥੇ ਬੂਟੇ ਦੀ ਗਰੋਥ ਰੁਕੀ ਹੋਵੇ।
ਹਾਂਜੀ, ਇਹਦਾ ਰੇਟ ਆ ਗਿਆ ਬਾਈ ਜੀ 380 ਰੁਪਏ ਕਿਲੋ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਆ ਗਈ ਬਾਈ ਜੀ ਆਹ ਸਾਥੀ ਦੀ ਪੁੜੀ ਆ 80 ਗ੍ਰਾਮ ਦੀ, 1 ਏਕੜ ਦੀ ਇੱਕ ਪੁੜੀ ਹੈ ਜੀ ਇਹ। ਜਿੱਦਾਂ ਪਟੀਲਾ ਦੇ ਵਿੱਚ ਆਪਾਂ ਪਾਉਣੇ, ਜਿਵੇਂ ਮੋਥਰਾ ਹੁੰਦਾ ਹੈ, ਮੋਥਰੇ ਜ਼ਿਮੀਂਦਾਰ ਪਾਉਂਦੇ ਜੀ ਝੋਨੇ ਦੇ ਵਿੱਚ ਸਟਾਰਟਿੰਗ ਦੇ ਵਿੱਚ।
ਹਾਂਜੀ, ਠੀਕ ਹੈ ਜੀ।
ਇਹ 80 ਗ੍ਰਾਮ ਹੈ ਜੀ ਕਿੱਲੇ ਦੀ।
ਠੀਕ ਹੈ ਜੀ।
ਇਹਦਾ ਰੇਟ ਬਾਈ ਜੀ ਆਪਣਾ ਹੈਗਾ 110 ਰੁਪਏ, 110 ਰੁਪਏ ਜੀ।
ਇਹਦਾ ਸਿਰਫ 110 ਰੁਪਏ, 110 ਰੁਪਏ।
ਹਾਂਜੀ, ਬਾਕੀ ਇਹ ਦਵਾਈਆਂ ਜਿਹੜੀਆਂ ਹੁਣ ਚੱਲਣੀਆਂ ਸਟਾਰਟਿੰਗ ਦੇ ਵਿੱਚ, ਇਸ ਤੋਂ ਬਾਅਦ ਜਿੱਦਾਂ ਕੋਈ ਹੋਰ ਫੰਗੀਸਾਈਡ ਪੈਣੇ ਆ ਜਾਂ ਸੁੰਡੀ ਵਾਸਤੇ ਪੈਣੀ ਆ, ਤੇ ਉਹ ਆਪਾਂ ਨਾਲ ਹੁੰਦੇ ਮੌਕੇ ਤੇ ਜਾਣਕਾਰੀ ਦਿੰਦੇ ਰਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ। ਵੀ ਨਾਲ ਨਾਲ ਗਰੁੱਪ 'ਚ ਵੀ ਜਾਣਕਾਰੀ ਦਿੰਦੇ ਰਹਾਂਗੇ, WhatsApp group 'ਚ, ਤੇ ਬਾਕੀ ਮੌਕੇ ਤੇ ਯਾਰ ਜਿਹੜਾ ਵੀ ਰੋਗ ਜਿਹੜੇ ਵੀ ਸੱਜਣ ਦੀ ਫਸਲ ਨੂੰ ਹੈਗਾ ਉਹਦੇ ਮੁਤਲਕ ਤੁਸੀਂ ਬਾਈ ਨਾਲ ਗੱਲ ਵੀ ਕਰ ਸਕਦੇ ਹੋ ਵੀ ਸਾਡੀ ਫਸਲ ਨੂੰ ਆਹ ਰੋਗ ਹੈ, ਉਹਦੀ ਬਾਈ ਹੋਰੀ ਜਿਹੜੀ ਵੀ ਦਵਾਈ ਦੇਣਗੇ।
ਹਾਂਜੀ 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 ਜੀ।
ਕਹਿਣ ਦਾ ਭਾਵ।
ਇੱਕ ਬਾਈ ਜੀ ਰਹਿ ਗਿਆ ਜਿੰਕ ਸਲਫਰ, 33% ਜਿੰਕ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ,
ਇਹ ਯੂਨਾਈਟਿਡ ਕੰਪਨੀ ਦਾ ਜੀ, ਇੱਕ ਆਪਣੇ ਕੋਲ ਮਲਟੀਪਲੈਕਸ ਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਜਿੰਕ ਦਾ ਰੇਟ ਹੈ ਜੀ, ਜਿਹੜਾ ਤਾਂ ਆਪਣਾ ਮਲਟੀਪਲੈਕਸ ਦਾ ਜੀ ਉਹ ਤਾਂ ਪਊਗਾ ਜੀ 84 ਰੁਪਏ, ਜਿਹੜਾ ਯੂਨਾਈਟਿਡ ਕੈਮੀਕਲ ਦਾ ਇਹ ਪਊਗਾ ਜੀ 88 ਰੁਪਏ ਜਿੰਕ।
ਹਾਂਜੀ, ਠੀਕ ਹੈ ਜੀ।
ਇਹ 5 ਕਿਲੋ ਕਿੱਲੇ ਦਾ ਪੈਂਦਾ।
ਠੀਕ ਹੈ ਜੀ। ਇਹ ਮਤਲਬ ਜੇ ਗੱਲ ਕਰ ਲਈ ਝੋਨਾ ਲਾਉਣ ਸਾਰ ਪਾਉਣੇ ਜਦੋਂ ਆਪਾਂ।
ਹਾਂਜੀ ਹਾਂਜੀ, ਜਿੰਕ ਸਲਫੇਟ ਜੀ, ਜਿੰਕ ਕਹਿੰਦੇ ਨੇ ਆਪਾਂ, 84 ਤੋਂ ਲੈ ਕੇ 88 ਰੁਪਏ ਦਾ ਆਪਣਾ ਰੇਟ ਹੈ ਜੀ ਇਹਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਵੀ ਦਵਾਈ ਓਰੀਜਨਲ ਦੀ ਆਪਣੀ ਜ਼ਿੰਮੇਵਾਰੀ ਹੋਊ ਜੀ, ਪੱਕਾ ਬਿੱਲ ਦੇਵਾਂਗੇ, ਸਾਰੇ ਕੈਸ਼ ਦੇ ਆਪਣੇ ਰੇਟ ਹੈ ਜੀ ਇਹ।
ਪੱਕਾ ਬਿੱਲ ਨਾਲ। ਠੀਕ ਹੈ ਜੀ।
ਹਾਂਜੀ,
ਹਾਂ, ਇਹ ਸੱਜਣੋ ਕੈਸ਼ ਕਾਊਂਟਰ ਆ। ਕੈਸ਼ ਕਾਊਂਟਰ ਦਾ ਇਹੀ ਫਾਇਦਾ ਹੁੰਦਾ ਵੀ ਆਪਣੇ ਯਾਰ ਆਮ ਸੱਜਣ ਲੁੱਟ ਤੋਂ ਬਚ ਰਹਿੰਦੇ ਨੇ ਤੇ ਉਹਨਾਂ ਨੂੰ ਫਾਇਦਾ ਹੋ ਜਾਂਦਾ, ਤੇ ਚੀਜ਼ ਵੀ ਸਸਤੀ ਮਿਲੂਗੀ ਤੇ ਮਿਲੂਗੀ ਵੀ ਗਾਰੰਟੀ ਨਾਲ ਮਿਲੂਗੀ ਵੀ ਸੱਜਣੋ ਇਸ ਦੁਕਾਨ ਤੋਂ ਪੱਕੇ ਬਿੱਲ ਨਾਲ।
ਬਾਕੀ ਆ ਸੁੰਡੀ ਵਾਲੀ ਦੱਸ ਜਿਹੜੀ ਆਪਣੀ 5 ਸਾਲ ਹੋ ਗਏ ਜੀ ਮੈਨੂੰ ਵੇਚਦੇ ਨੂੰ, ਬਾਕੀ ਜ਼ਿਮੀਂਦਾਰ ਤੋਂ ਪੁੱਛਿਆ। ਆਹ ਸਾਡੇ ਕੋਲ ਨਾ ਇੱਕ ਸੁੰਡੀ ਤੋਂ ਪ੍ਰੋਡਕਟ ਆਉਂਦਾ, ਇਹਦਾ ਐਡਾ ਕੁ ਰਿਜ਼ਲਟ, ਤਕੜਾ ਰਿਜ਼ਲਟ ਹੈ, ਝੋਨੇ ਤੇ ਪਾ ਲਓ, ਮੱਕੀ ਤੇ ਪਾ ਲਓ, ਜਿਹੜੀ ਚੀਜ਼ ਨੂੰ ਸੁੰਡੀ ਜ਼ਿਆਦਾ ਪੈਂਦੀ, ਜਿਵੇਂ ਬੈਂਗਣੀ ਦੀ ਸੁੰਡੀ ਮੇਰੇ ਕੋਲ ਮਾਲੀ ਲੈ ਕੇ ਜਾਂਦੇ ਆ, ਬੈਂਗਣੀ ਦੀ ਸੁੰਡੀ ਦੀ ਮਰਜ਼ੀ ਖੇਤੀ ਤੋਂ ਇਹ ਛੱਡਦੀ ਨਹੀਂ,
ਹਾਂਜੀ ਹਾਂਜੀ, ਹਾਂ, ਬੈਂਗਣੀ ਤੇ ਕਹਿੰਦੇ ਮਾਰਨੀ ਸੁੰਡੀ ਸਭ ਤੋਂ ਔਖਾ ਕੰਮ ਆ।
ਜਿੱਥੇ ਕੋਈ ਦਵਾਈ ਨਹੀਂ ਕੰਮ ਕਰਦੀ ਸੁੰਡੀ ਤੋਂ, ਇਹ ਕੰਮ ਕਰੂ ਜੀ। ਬਾਕੀ ਆ ਭਰਾ ਬੈਠੇ ਆ ਜ਼ਿਮੀਂਦਾਰ, 5 ਸਾਲ ਹੋ ਗਏ ਚਾਰ ਨੂੰ ਵਰਤਦੇ ਨੂੰ, ਇਹਦੇ ਬਾਰੇ ਇਹ ਵੀ ਸਪੈਸ਼ਲ ਚੰਗੀ ਖੇਤੀ ਕਰਦੇ, ਕਰੋ ਕੈਮਰਾ, ਵਧੀਆ ਖੇਤੀ ਕਰਦੇ ਆ ਸਬਜ਼ੀ ਦੀ, ਪਿਆਜ਼ ਦੀ।
ਠੀਕ ਹੈ, ਠੀਕ ਹੈ ਜੀ। ਹੋਰ ਭਾਈ ਨਾਮ ਦੱਸ ਦਿਓ।
ਸਤਿ ਸ੍ਰੀ ਅਕਾਲ ਵੀ।
ਨਾਮ ਰਣਜੀਤ ਸਿੰਘ ਜੀ, ਪਿੰਡ ਕੋਠੇ ਚੁੰਗ, ਪਿੰਡ ਹੰਡਿਆਇਆ ਜੀ।
ਪਿੰਡ? ਠੀਕ ਹੈ ਜੀ।
ਬਾਈ ਨਾਲ 5 ਸਾਲ ਤੋਂ ਬਾਅਦ ਜਾਣੀ ਬਲੀਨੋ ਦਵਾਈ ਦਾ ਬਹੁਤ ਵਧੀਆ ਰਿਜ਼ਲਟ ਆ ਜੀ।
ਹਾਂਜੀ, ਠੀਕ ਹੈ। ਕਿੰਨੇ ਕੁ ਕਿੱਲਿਆਂ ਦੀ ਖੇਤੀ ਕਰਦੇ ਆਪਾਂ ਜੇ ਗੱਲ?
20-25 ਕਿੱਲਿਆਂ ਦੀ ਖੇਤੀ ਕਰਦੇ ਹਾਂ ਜੀ ਆਪਾਂ।
ਅੱਛਾ, 5 ਸਾਲਾਂ ਤੋਂ ਆਪਾਂ ਵਰਤਦੇ ਆ ਰਹੇ ਹਾਂ।
ਹਾਂ, ਵਰਤਦੇ ਆਏ ਆ ਜੀ, ਬਹੁਤ ਚੰਗੀ ਦਵਾਈ ਹੈ ਜੀ।
ਹਾਂ ਵੀ ਰਿਜ਼ਲਟ ਇਹਦਾ ਜੇ ਗੱਲ ਕਰ ਲਈਏ ਵੀ ਹਰੇਕ ਪ੍ਰਕਾਰ ਦੀ ਸੁੰਡੀ ਮਾਰਦੀ ਆ।
ਹਾਂਜੀ ਹਾਂ, ਸੁੰਡੀ ਦੇ ਲਈ ਬਹੁਤ ਹੀ ਚੰਗੀ ਚੀਜ਼ ਹੈ ਜੀ, ਝੋਨੇ ਤੇ ਮੱਕੀ ਲਈ।
ਪਹਿਲਾਂ ਸੁੰਡੀ ਵਾਸਤੇ ਕਿਹੜੀ ਦਵਾਈ ਵਰਤੀ ਸੀ ਉਹ ਦੱਸਿਓ ਵੀ ਉਦੋਂ ਪਹਿਲਾਂ।
ਹਾਂਜੀ, ਪਹਿਲਾਂ ਬਥੇਰੀਆਂ ਟਕੋਮੀਆਂ ਵਰਤ ਲੀਆਂ ਜੀ, ਪਦਾਨਾ ਪਾ ਲੀਆਂ,
ਹਾਂਜੀ ਹਾਂਜੀ।
ਠੀਕ ਹੈ।
ਪਰ ਇਹਦੇ ਬਿਨਾ ਹੱਲ ਨਹੀਂ ਹੋਇਆ ਜੀ ਕੋਈ।
ਹੋਇਆ ਨਹੀਂ ਗੁਜ਼ਾਰਾ ਇਹ ਤੋਂ ਬਿਨਾ, ਇਹ ਤੋਂ ਬਿਨਾ ਹੋਇਆ ਨਹੀਂ ਗੁਜ਼ਾਰਾ।
ਹਾਂਜੀ ਹਾਂ, ਹਾਂਜੀ ਹਾਂ,
ਹਾਂ, ਇਹਦਾ ਰਿਜ਼ਲਟ ਜੇ ਆਪਾਂ ਕਹਿ ਦਈਏ ਵੀ ਟੌਪ ਆ।
ਟੌਪ ਆ ਜੀ, ਟੌਪ ਆ। ਹਾਂਜੀ ਹਾਂਜੀ ਹਾਂ, ਨਾ ਜੀ ਨਾ, ਨਾ ਨਾ ਜੀ ਨਾ, ਨਾ ਨਾ ਜੀ ਨਾ, ਆਪਾਂ ਕਾਹਦੀ ਖਾਤਰ ਦਬਣਾ ਜੀ ਬਾਈ ਤੋਂ, ਆਪਾਂ ਕਾਹਦਾ ਖਾਤਰ।
ਹਾਂ, ਐਨ ਸੰਤੁਸ਼ਟ ਹੋ ਕੇ ਦੱਸਿਓ। ਹਾਂ, ਬਾਈ ਦੇ ਆਖੇ ਤੋਂ ਵੀ ਨਾ ਕਹਿੰਦਾ ਵੀ ਇਹਦਾ ਰਿਜ਼ਲਟ ਟੌਪ ਆ। ਹਾਂ ਠੀਕ ਆ ਗੱਲ, ਕਿਉਂਕਿ ਆਪਣੇ ਆਮ ਕਿਸਾਨ ਭਰਾ ਕਿਸਾਨ ਸੱਜਣ ਵਰਤਣਗੇ।
ਹਾਂਜੀ
ਮੈਂ ਚਾਹੂੰਗਾ ਵੀ ਕਿਸੇ ਸੱਜਣ ਦਾ ਯਾਰ ਨੁਕਸਾਨ ਨਾ ਹੋਵੇ, ਆਪਣੇ ਰਾਹੀਂ ਫਾਇਦਾ ਹੋਵੇ।
ਹਾਂਜੀ ਹਾਂ ਹਾਂ ਹਾਂਜੀ ਹਾਂ, ਨਾ ਜੀ ਨਾ, ਬਹੁਤ ਵਧੀਆ ਰਿਜ਼ਲਟ ਆ ਜੀ।
ਹਾਂ, ਉਹੀ ਗੱਲ ਆ ਵੀ ਆਪਣੇ ਸੱਜਣ ਦੇਖਦੇ ਬਹੁਤ ਨੇ ਹਨਾ, ਸਾਰੇ ਸੱਜਣ ਯਾਰ ਵਰਤਣਗੇ।
ਹਾਂਜੀ ਹਾਂ ਹਾਂ, ਬਹੁਤ ਟੌਪ ਦਾ ਰਿਜ਼ਲਟ ਆ ਜੀ। ਸਾਨੂੰ ਤਾਂ ਬਹੁਤ ਹੀ 5-6 ਸਾਲਾਂ ਤੋਂ ਇਹਦੇ ਨਾਲ ਵਾਹ ਗਾ, ਯਾਨੀ ਬਹੁਤ ਵਧੀਆ ਰਿਜ਼ਲਟ ਆ ਜੀ।
ਠੀਕ ਹੈ ਜੀ, ਠੀਕ ਹੈ ਗੱਲ, ਧੰਨਵਾਦ ਜੀ।
ਠੀਕ, ਧੰਨਵਾਦ।
ਆਹ ਸੱਜਣ ਨਾਲ ਵੀ ਕਰਾਉਂਦੇ ਆ ਤੁਹਾਡੀ ਗੱਲ। ਆਪਣਾ ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮੀਤ ਸਿੰਘ ਕਾਲਾ ਵੀਰੇ, ਤੇ ਇਹ ਬਲੀਨੋ ਦਾ ਰਿਜ਼ਲਟ ਬਹੁਤ ਵਧੀਆ ਜੀ।
ਆਪਾਂ ਵੀ ਵਰਤਦੇ ਹਾਂ ਇਹ।
ਹਾਂ, ਅਸੀਂ ਪਿਛਲੇ 5 ਸਾਲਾਂ ਤੋਂ ਵਰਤ ਰਹੇ ਹਾਂ ਵੀਰੇ, ਬਹੁਤ ਵਧੀਆ ਸਾਨੂੰ ਚੰਗੇ ਰਿਜ਼ਲਟ ਮਿਲਿਆ।
ਠੀਕ ਹੈ ਜੀ,
ਪਦਾਨਾ ਪਦੂਨਾ 50 ਕਿੱਲਿਆਂ ਦੀ ਮੈਂ ਖੇਤੀ ਕਰਦਾ।
ਕਿੰਨੀ ਖੇਤੀ ਕਰਦਾ ਹੂੰ?
ਠੀਕ ਹੈ ਜੀ,
ਹਾਂਜੀ, ਸਾਨੂੰ ਪੂਰਾ ਬੈਸਟ ਰਿਜ਼ਲਟ ਮਿਲਦਾ ਨਾਲ।
ਪੂਰਾ ਓਕੇ ਦੀ ਰਿਪੋਰਟ ਹੈ। ਜੇ ਆਪਾਂ ਗੱਲ ਕਰ ਲਈਏ ਬਾਈ ਵੀ ਮਤਲਬ ਇਹ ਜਿਹੜੀ ਸੁੰਡੀ ਆ ਕਿਸੇ ਵੀ ਕਿਸਮ ਦੀ ਮਾਰਦੀ ਹੈ।
ਹਾਂ, ਪੂਰਾ ਓਕੇ।
ਚਾਹੇ ਗੋਭ ਦੀ ਸੁੰਡੀ ਹੈ ਜੀ, ਚਾਹੇ ਪੱਤਾ ਲਪੇਟ ਸੁੰਡੀ ਹੈ, ਸਾਰੀ ਲੋਕ।
ਹਾਂਜੀ, ਮਤਲਬ ਜੇ ਆਪਾਂ ਲਾ ਲਈਏ ਮੱਕੀ ਟਾਂਡੇ ਤੋਂ ਲਾ ਕੇ ਹਰੇਕ ਫਸਲ ਤੇ ਹੁੰਦੀ ਹੈ।
ਹਾਂਜੀ, ਮੱਕੀ ਦੀ ਜਿਵੇਂ ਹੁਣ ਮੱਕੀ ਹੈ, ਚਲੋ ਇਸ ਵਾਰ ਤਾਂ ਮੌਸਮ ਠੰਡਾ ਹੈ, ਖੁਸ਼ਕ ਮੌਸਮ ਦੇ ਵਿੱਚ ਨਾ ਮੱਕੀ ਨੂੰ ਕੀੜਾ ਬਹੁਤ ਪੈਂਦਾ, ਉਦੋਂ ਸਾਰੇ ਹੱਥ ਖੜੇ ਕਰ ਦਿੰਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਜਦੋਂ ਸਾਰਿਆਂ ਦੇ ਹੱਥ ਖੜੇ ਹੁੰਦੇ ਆ, ਫਿਰ ਇਹ ਉਦੋਂ ਕੰਮ ਹੁੰਦਾ ਉੱਥੇ ਇਹ ਕੰਮ ਹੁੰਦਾ ਜਦੋਂ ਹੱਥ ਖੜੇ ਹੁੰਦੇ।
ਉੱਥੇ ਆਹ ਕੰਮ ਕਰਦੀ ਆ ਤਰਸ, ਆਹ ਕੰਮ ਕਰਦੀ ਆ ਉਹ। ਹਾਂ, ਜਿੱਥੇ ਜਿਵੇਂ ਪੁਲਿਸ ਦੇ ਹੱਥ ਨਹੀਂ ਖੜੇ ਹੋਏ ਨੇ, ਫਿਰ ਸੀਆਈ ਸਟਾਫ ਆਉਂਦਾ ਹੁੰਦਾ, ਉਹ ਸੀ ਨਾ ਇਹ ਸੁੰਡੀ ਵਾਸਤੇ ਸੀਆਈ ਸਟਾਫ ਹੀ ਆ, ਇਹ ਸੁੰਡੀ ਨੂੰ ਰਿਮਾਂਡ ਤੇ ਲੈ ਕੇ ਚੱਲਦੀ ਆ।
ਹਾਂ, ਇਹ ਸੀ ਇਹ।
ਟੌਪ ਆ ਬਾਈ ਇਹਦਾ ਰਿਜ਼ਲਟ ਜਮਾ।
ਹਾਂ ਵੀਰੇ, ਬਹੁਤ ਵਧੀਆ ਰਿਜ਼ਲਟ ਮਿਲਦਾ ਸਾਨੂੰ,
ਹਾਂ, ਬਾਰ-ਬਾਰ ਇਹੀ ਗੱਲ ਫੇਰ ਕਹਿਣਾ ਵੀ ਯਾਰ ਐਵੇਂ ਨਹੀਂ ਕੋਈ ਵੀ ਗੱਲ ਕਰਨੀ ਹੈ ਨਾ।
ਕੋਈ ਦਿੱਕਤ ਹੀ ਨਹੀਂ ਆਉਂਦੀ। ਇੱਥੇ ਭਰਾ ਪਾਤੀ ਤਾਂ ਬੰਦਾ ਦੁਬਾਰੇ ਮੰਗਦਾ ਜੀ, ਕਰਦੀ ਕਰਦਾ ਜ਼ਰੂਰ।
ਹਾਂ, ਗੱਲ ਉਨੀ ਦੱਸੀ ਕਿਉਂਕਿ ਜਿੰਨਾ ਆਪਾਂ ਨੂੰ ਇਹ ਚੀਜ਼ ਦਾ ਰਿਜ਼ਲਟ ਮਿਲਿਆ।
ਜਿਹਨੇ ਇੱਕ ਵਾਰੀ ਵਾਰ ਲਈ ਯਾਦ ਰੱਖੂ ਇਹਨੂੰ।
ਅੱਛਾ, ਧੰਨਵਾਦ ਜੀ।
ਹਾਂਜੀ।
ਲੈ ਸੱਜਣੋ, ਬਾਈ ਕਹਿੰਦਾ ਜਿਹਨੇ ਆ ਸੀਆਈ ਸਟਾਫ ਵਰਤ ਲਿਆ ਯਾਰ ਉਹ ਯਾਦ ਰੱਖੂਗਾ, ਰਿਜ਼ਲਟ ਇਹਦਾ ਟੌਪ ਆ। ਤੇ ਬਾਕੀ ਆਪਣੇ ਕੋਲੇ ਬਾਈ ਬੀਜ ਖਾਦਾਂ ਦਾ ਸਿਸਟਮ ਆ,
ਹਾਂਜੀ ਬਾਈ ਜੀ, ਸਾਰੇ ਖਾਦ ਬੀਜ ਆਪਣਾ ਹੋਲਸੇਲ ਦਾ ਕੰਮ ਹੈ ਜੀ।
ਉਹਨਾਂ ਦਾ ਵੀ ਹੋਲਸੇਲ ਦਾ ਹੀ ਆ।
ਹਾਂਜੀ ਹਾਂਜੀ ਹਾਂਜੀ, ਵਧੀਆ ਰੇਟ ਤੇ ਆਪਾਂ
ਜਿਵੇਂ ਆਪਾਂ ਲਾ ਲਈਏ ਵੀ ਬੀਜ ਆ ਗਏ ਮੱਕੀ ਚਰੀ ਤੋਂ ਲਾ ਕੇ।
ਹੁਣ ਜਿੰਨੀਆਂ ਮੱਕੀਆਂ ਬੀਜੀਆਂ ਜੀ ਪਕਾਮੀਆਂ ਲੋਕਾਂ ਨੇ 0.18 44 35 91 ਜੋ ਵੀ ਸੀਗੀਆਂ 77 50 ਸਾਰੇ ਆਪਾਂ ਵੇਚਿਆ ਜੀ, ਔਰ ਵਧੀਆ ਰੇਟਾਂ ਦਿੱਤੇ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਗੱਲ। ਹਾਂ, ਪਕਾਉਣ ਵਾਲੀਆਂ ਵੀ ਤੇ ਚਾਰ ਵਾਲੀਆਂ ਵੀ।
ਹਾਂਜੀ, ਚਾਰੇ ਵਾਲੀਆਂ ਵੀ ਜੀ, ਖਾਦ ਦਾ ਵੀ ਸਾਰਾ ਕੰਮ ਹੈ ਜੀ ਆਪਣਾ।
ਠੀਕ ਹੈ ਜੀ, ਖਾਦ ਦਾ ਵੀ A to Z ਕੰਮ ਹੈ।
ਹਾਂਜੀ ਹਾਂਜੀ, A to Z ਜੀ, A to Z।
ਤੇ ਬਾਕੀ ਆਪਣਾ ਨੰਬਰ ਵੀ ਬੋਲ ਦਿਓ ਇੱਕ ਵਾਰੀ ਤੁਸੀਂ, ਤੇ ਜਿਹੜੀ ਬਰਨਾਲੇ ਆਪਣੀ ਸ਼ਾਪ ਆ ਉਹਦਾ ਵੀ ਇੱਕ ਵਾਰੀ ਐਡਰੈਸ ਦੁਬਾਰੇ ਦੱਸ।
ਬਰਨਾਲੇ ਬਾਈ ਜੀ 94 ਨੰਬਰ ਦੁਕਾਨ ਆ, ਮੇਨ ਦਾਣਾ ਮੰਡੀ 'ਚ ਹੈ, ਮੇਨ ਰੋਡ ਦੇ ਉੱਪਰ ਹੈ, ਜਿੱਧਰ ਵਾਟਰ ਬਾਕਸ ਵਾਲੀ ਟੈਂਕੀ ਹੈ, 94 ਨੰਬਰ ਜੀ। ਬਾਕੀ ਮੇਰਾ ਨੰਬਰ ਹੈ ਜੀ 98720 93220 ਜੀ।
ਲੈ ਸੱਜਣੋ, ਦਵਾਈਆਂ ਸਾਰੀਆਂ ਬਾਈ ਨੇ ਦੱਸਤੀਆਂ, ਖਾਦਾਂ ਬਾਰੇ ਵੀ ਦੱਸਤਾ, A to Z ਜਾਣਕਾਰੀ ਦੇਤੀ। ਤੇ ਬਾਕੀ ਇੱਕ ਵਾਰੀ ਉਹੀ ਗੱਲ ਹੁੰਦੀ ਆ ਵੀ ਯਾਰ ਚੀਜ਼ ਵਰਤੇ ਤੋਂ ਵੀ ਪਤਾ ਲੱਗਦਾ ਹਨਾ। ਦਵਾਈਆਂ ਬਾਈ ਦੀਆਂ ਵਰਤ ਕੇ ਦੇਖੋ, ਨਾਲ ਨਾਲ ਤੁਹਾਨੂੰ ਕੰਪਨੀਆਂ ਵੀ ਦੱਸਤੀਆਂ। ਤੁਸੀਂ ਚਾਹੇ ਆਉਣ ਤੋਂ ਪਹਿਲਾਂ ਯਾਰ ਗੂਗਲ 'ਚ ਸਰਚ ਮਾਰ ਕੇ ਵੀ ਦੇਖ ਲਓ ਵੀ ਬਾਕੀ ਇਹ ਕੰਪਨੀ ਓਰੀਜਨਲ ਹੈ ਜਾਂ ਨਾ। ਦਵਾਈ ਚਾਹੇ ਤੁਸੀਂ ਇੱਥੋਂ ਵੀ ਲਓ, ਕਿਤੋਂ ਵੀ ਲਓ, ਪੂਰੇ ਪੰਜਾਬ 'ਚ ਮੈਂ ਸਾਰੇ ਫਾਰਮਰਾਂ ਨੂੰ ਕਹੂੰਗਾ ਵੀ ਯਾਰ ਪੱਕਾ ਬਿੱਲ ਜ਼ਰੂਰ ਮੰਗਿਆ ਕਰੋ, ਕਿਉਂਕਿ ਉਹ ਆਪਣਾ ਹੱਕ ਹੁੰਦਾ। ਆਪਾਂ ਦਿੰਦੇ ਹੁੰਦੇ ਆ ਪੈਸੇ, ਕੋਈ ਫਟਿਆ ਨੋਟ ਦੁਕਾਨ ਵਾਲਾ ਸੱਜਣ ਲੈਂਦਾ ਨਹੀਂ, ਨਾ ਕੋਈ ਵਪਾਰੀ ਲੈਂਦਾ ਹੁੰਦਾ। ਮੈਸਾਂ ਦੇ ਮਾਮਲੇ 'ਚ ਵੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਵੀ ਤੁਸੀਂ ਪੱਕਾ ਬਿੱਲ ਮੰਗ ਸਕਦੇ ਹੋ, ਲੈ ਸਕਦੇ ਹੋ, ਉਹ ਤੁਹਾਡਾ ਅਧਿਕਾਰ ਆ। ਤੇ ਬਾਕੀ ਸਮੇਂ-ਸਮੇਂ ਸਿਰ ਬਾਈ ਤੁਹਾਨੂੰ ਜਾਗਰੂਕ ਵੀ ਕਰਦਾ ਰਹੂਗਾ, WhatsApp group 'ਚ ਵੀ ਐਡ ਹੋ ਜਿਓ। ਤੇ ਬਾਕੀ ਮੌਸਮ ਵਾਲੀਆਂ ਦਵਾਈਆਂ ਇਹ ਹੁਣ ਨੇ ਜਿਹੜੀਆਂ ਦੀ ਸਟਾਰਟਿੰਗ 'ਚ ਜ਼ਰੂਰਤ ਆ, ਜਿਵੇਂ ਜਿਵੇਂ ਫਸਲ ਨੂੰ ਜਿਹੜੀ ਜਿਹੜੀ ਬਿਮਾਰੀ ਆਊ ਉਹਦੇ ਰਿਲੇਟਡ ਵੀ ਤੁਸੀਂ ਬਾਈ ਨਾਲ ਗੱਲ ਕਰ ਸਕਦੇ ਹੋ, ਉਹਦੇ ਬਾਰੇ ਵੀ ਤੁਹਾਨੂੰ ਬਾਈ ਪੂਰੀ ਜਾਣਕਾਰੀ ਦਊਗਾ।
ਰੇਟ ਵੀ ਆਪਾਂ ਉਦੋਂ ਮੌਕੇ ਤੇ ਸਾਰੀਆਂ ਦਵਾਈਆਂ ਦੇ ਪਹਿਲਾਂ ਪਤਾ ਕਰਾਂਗੇ, ਜਿਵੇਂ ਜਿਵੇਂ
ਤਕਰੀਬਨ ਹਾਂ WhatsApp group ਆ ਜਿਹੜਾ, ਉਹਦੇ 'ਚ ਹੀ ਬਾਈ ਹੋਰੀ ਰੇਟ ਪਾ ਦਿਆ ਕਰਨਗੇ ਤੇ ਦਵਾਈ ਵੀ ਪਾ ਦਿਆ ਕਰਨਗੇ।
ਰੇਟ ਪਤਾ ਕਰਾਂਗੇ।
ਤੇ ਬਾਕੀ ਜਿਹੜੀ ਵੀ ਚੀਜ਼ ਮਿਲੂਗੀ ਯਾਰ, ਮਿਲੂਗੀ ਤੁਹਾਨੂੰ ਓਰੀਜਨਲ ਆ।
ਜੀ ਜੀ ਜੀ, ਹਾਂਜੀ, ਉਹ ਪੂਰੀ ਗਾਰੰਟੀ ਹੋ ਜੀ ਓਰੀਜਨਲ ਦੀ।
ਆ ਕੰਮ ਬਾਈ ਓਰੀਜਨਲ ਦੀ ਰੱਖੀ ਸਾਰਾ। ਠੀਕ ਹੈ ਜੀ, ਨੰਬਰ ਬੋਲ ਦਿਓ।
98720 93220 ਜੀ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਧੌਲੇ ਤੋਂ ਤੇ ਇੱਕ ਸ਼ਾਪ ਬਾਈ ਹੋਰਾਂ ਦੀ ਬਾਰ-ਬਾਰ ਫੇਰ ਕਹਿਣਾ ਵੀ ਬਰਨਾਲੇ ਵੀ ਆ 94 ਨੰਬਰ ਆ। ਇਹਨਾਂ ਦੋਨੇ ਦੁਕਾਨਾਂ ਤੇ ਤੁਸੀਂ ਆਓ, ਵਿਜ਼ਿਟ ਕਰੋ, ਬਾਈ ਹੋਰਾਂ ਤੋਂ ਦਵਾਈ ਖਰੀਦੋ, ਵਰਤ ਕੇ ਦੇਖੋ ਤੇ ਰਿਜ਼ਲਟ ਦੱਸੋ।